ਸਿੰਘ ਬੈਠੀ ਆ ਬੀਬੀ ਜਿਹੜੀ ਪਰਸ ਜਿਹਦੇ ਹੱਥ 'ਚ ਹੈ। ਖੜੇ ਹੋ ਨਿਰਮਲ ਬੀਬੀ। ਇਹਨਾਂ ਨੇ ਸਤਸੰਗ ਰੱਖ ਲਿਆ। ਸਤਸੰਗ ਰੱਖਿਆ ਹੋਇਆ ਤਾਂ ਜੀ ਸ਼ਾਮ ਨੂੰ ਮੀਂਹ ਪੈਣ ਲੱਗ ਗਿਆ। ਮੀਂਹ ਵੀ ਜਿਵੇਂ ਹੁਣ ਪੈਂਦਾ ਸੀ, ਸਾਰੀ ਰਾਤ ਹਟੇ ਹੈ। ਭੈਣ ਜੀ ਆਪਣੇ ਕਮਰੇ 'ਚ ਬੈਠੇ ਹਨ, ਦਾਸ ਵੀ ਉੱਥੇ ਲੇਟਿਆ ਹੋਇਆ। ਭੈਣ ਜੀ ਪਿੰਡੇ ਤੇ ਦਾ ਤਖਤ 'ਤੇ ਬੈਠੇ, ਮਹਾਰਾਜ ਹਟਾਓ ਹੁਣ ਬਰਸਾਤ ਨੂੰ, ਉਹ ਤੁਹਾਡੇ ਭਗਤ ਨੇ ਸਤਸੰਗ ਰੱਖ ਲਿਆ, ਸਾਰੇ ਪ੍ਰਬੰਧ ਕੀਤੇ ਹੋਏ ਹਨ, ਹਟਾਓ ਤੁਸੀਂ। ਜਥੇਦਾਰ ਸਾਹਿਬ ਬਾਬੇ ਨੂੰ ਕਿਹਾ, ਭਾਈ ਦੋ ਛਤਰੀਆਂ ਰੱਖ ਲੈ ਵਿੱਚ। ਇਹਨਾਂ ਨੇ ਦੋ ਛਤਰੀਆਂ ਰੱਖੀਆਂ ਤੇ ਭੈਣ ਜੀ ਨੇ ਸੁਣ ਲਈਆਂ। ਕਹਿੰਦੇ ਉਹ ਬੱਗਿਆ ਛਤਰੀ ਨਹੀਂ ਰੱਖਣੀ ਵਿੱਚ, ਇਹ ਕਿਤੇ ਹੁਣ ਪੈਂਦਾ ਹੀ ਰਹੂਗਾ, ਹੁਣ ਨਹੀਂ ਪੈਂਦਾ ਇਹ। ਸਾਧੂ ਬੋਲੇ ਸਹਿਜ ਸੁਭਾਏ, ਸਾਧੂ ਕਾ ਬੋਲਿਆ ਬਿਰਥਾ ਨਾ ਜਾਏ। ਐਸਾ ਬੋਲਤਾ ਜੀ, ਉਹ ਮੀਂਹ ਹਟ ਹੀ ਗਿਆ। ਮੀਂਹ ਹਟਿਆ ਹੋਇਆ ਤਾਂ ਉੱਥੇ ਇਦਾਂ ਹੋ ਗਿਆ ਜਿਵੇਂ ਮੀਂਹ ਰਾਤ ਪਿਆ ਹੀ ਨਹੀਂ ਹੁੰਦਾ। ਕਿਉਂ ਭਾਈ ਨਿਰਮਲ? ਜਿਵੇਂ ਆਚਾਰਿਆ ਗਰੀਬਦਾਸ ਜੀ ਸੂਰਜ ਗਾਇਤਰੀ ਦਾ ਮੰਤਰ ਦੱਸਦੇ ਆ, ਉਗਮੰਤ ਸੂਰਮ ਬਰਸੰਤ ਸੂਰਮ ਕਾਲਕੰਠ ਵਿਦੂਰਮ, ਸਤ ਸਕਤ ਸੀ ਸੂਰਜ ਬਾਲਾ, ਜਲ ਤਪ ਸੰਜਮ ਕੇ ਰਖਵਾਲਾ, ਹਾਥ ਖੜਗ ਪੁਸ਼ਪੋਂ ਕੀ ਮਾਲਾ, ਕਾਨੋਂ ਕੁੰਡਲ ਕਰ ਵਿਸ਼ਾਲਾ। ਹੁਣ ਸਾਧਨਾ ਕਰਾਣੀ ਹੈ, ਕਿਸੇ ਲੇਡੀਜ਼ ਕਿਸੇ ਜੈਂਟਸ ਨੂੰ ਨਹੀਂ ਦੇਖਣਾ। ਇਹ ਸ਼ਬਦ ਹੈ, ਇਸ ਦੀ ਕਮਾਈ ਕਰਨੀ ਹੈ, ਜਾਪ ਕਰਨਾ ਹੈ। ਜਦੋਂ ਮਹਾਰਾਜ ਭੈਣ ਜੀ 20 ਦਿਨ ਪੂਰੇ ਕਰਕੇ ਨਾ, ਸਾਡੇ ਘਰਾਂ ਵਿੱਚੋਂ ਬਾਬਾ ਜੀ ਸੀ ਆਪਣੇ ਸਰਦਾਰ ਬਚਨ ਸਿੰਘ ਜੀ ਦਿੱਲੀ ਵਾਲੇ, ਬੜੇ ਭਜਨੀਕ, 2 ਵਜੇ ਉੱਠ ਕੇ ਨਿਤਨੇਮ ਕਰਨੇ ਵਾਲੇ। ਜਦੋਂ ਸਾਨੂੰ ਗੁਰੂ ਮਹਾਰਾਜ ਨੇ ਲਿਆ ਸੀ ਨਾ, ਤਾਂ ਉਸ ਬਾਬਾ ਜੀ ਦੀ ਵਿਟਨੈਸ ਹੈ ਵਿੱਚ, ਕਹਿੰਦੇ ਲੈ ਲਓ, ਇਹ ਨਾ ਹੋਵੇ ਉਹ ਘਰ ਘਰ ਮੰਗਦਾ ਫਿਰੇ, ਉਹਨੂੰ ਵਿਦਵਾਨ ਬਣਾਉਣਾ ਹੈ, ਵੈਦਿਕ ਸਿਖਾਣੀ ਹੈ। ਮਹਾਰਾਜ ਕਹਿੰਦੇ ਬਚਨ ਸਿੰਘ ਐਸੇ ਹੀ ਹੋਵੇਗਾ। ਹੁਣ ਦਾਸ ਜਦੋਂ ਵੀ ਕੈਨੇਡਾ ਜਾਂਦਾ ਹੈ, ਉਹ ਸਾਨੂੰ ਔਰ ਭੈਣ ਜੀ ਨੂੰ ਦੋ ਕਮਰੇ ਪਰਮਾਨੈਂਟ ਦਿੱਤੇ ਨੇ ਕਿ ਜਦੋਂ ਬਰੈਂਪਟਨ ਰਹਿਣਾ, ਇਹ ਕਮਰੇ ਤੁਹਾਡੇ ਨੇ, ਦਿਨੇ ਜਿੱਥੇ ਮਰਜ਼ੀ ਜਾਵੋ ਤੇ ਰਹਿਣਾ ਇੱਥੇ ਆ। ਜੋ ਦਾਸ ਨੇ ਕੱਪੜੇ ਪਾਏ ਹੋਏ ਨੇ ਨਾ ਹੁਣ ਆ ਵੀ, ਇਹ ਸਾਡੇ ਭੂਆ ਜੀ ਨੇ, ਸਰਦਾਰ ਬਚਨ ਸਿੰਘ ਜੀ ਦੇ ਬੇਟੀ 100 ਸਾਲ ਦੇ ਕਰੀਬ ਨੇ, ਮੈਂ ਇੱਥੇ ਵਿਆਹੇ ਹੋਏ ਨੇ ਗੱਗੜ ਮਾਜਰੇ। ਉਹਨਾਂ ਨੇ ਉੱਥੋਂ ਵਸਤਰ ਭੇਜਣੇ ਨੇ। ਉਹਨਾਂ ਦੇ ਦੋਹਤੇ ਦੋਹਤੀ ਦੇ ਵਿਆਹਾਂ 'ਚ ਗਏ ਆ, ਜਦੋਂ ਸਾਡਾ ਪਤਾ ਲੱਗ ਜਾਣਾ ਵੀ ਅੱਜ ਆਉਣਾ ਹੈ ਸੁਰਿੰਦਰ ਸਿੰਘ ਦੇ ਗ੍ਰਹਿ ਵਿਖੇ, ਨਹੀਂ ਅਗਲਾ ਕਹਿੰਦਾ ਦੋਹਤੇ ਦਾ ਵਿਆਹ, ਦੋਹਤੀ ਦਾ ਨਾਮ ਪਹਿਲੇ ਕਹਿੰਦੇ ਮੈਨੂੰ ਛੱਡ ਕੇ ਆਓ, ਸਾਡੇ ਨਾਲ ਹੀ ਰਹਿਣਾ, ਭੈਣ ਜੀ ਨਾਲ ਰਹਿਣਾ। ਤੇ ਐਸੇ ਉਹਨਾਂ ਨੇ ਮਹਾਰਾਜ ਦੇ ਬਚਨ ਜੋ ਸੀ ਕਮਾਈ ਕੀਤੀ, ਤੇ ਉਹਨਾਂ ਦੀ ਕਮਾਈ ਦਾ ਜਿਹੜਾ ਹੈ ਆਪਾਂ ਦੇਖ ਹੀ ਰਹੇ ਹਾਂ ਕਿੰਨੀ ਵਾਪਸੀ ਦੀ ਸੀ। ਆ ਕਿੰਨੀਆਂ ਉਦਾਹਰਨਾਂ ਦੀ, ਊਧਮ ਸਿੰਘ ਬੈਠਾ, ਸਾਡੇ ਸੁਲਤਾਨ ਜੀ ਬੈਠੇ ਨੇ, ਹੋਰ ਕਿੰਨੇ ਬੈਠੇ ਨੇ। ਇਸ ਦਾ ਸਵੇਰੇ ਮਿਸਤਰੀ ਨੂੰ ਹਾਜ਼ਰ ਸੀ, ਮੈਂ ਕਿਹਾ ਦੇਖ ਲਓ ਜੀ, ਆਪਣੇ 60-70% ਮੀਂਹ ਦੱਸਿਆ ਹੋਇਆ, ਭੈਣ ਜੀ ਨੇ ਧੁੱਪਾਂ ਕਢਾ ਲਈ ਜੀ। ਹੈਂ? ਐਸੇ ਉਹ ਮਹਾਂਪੁਰਸ਼ ਸੀਗੇ, ਆਪਣੇ ਵਾਸਤੇ ਕੋਈ ਪ੍ਰਯੋਜਨ ਨਹੀਂ ਸੀ। ਸਮਝ ਗਏ, ਜੋ ਆ ਗਿਆ, ਕਿਉਂ ਤੂੰ ਰੋਨੀ ਹੈ, ਚੱਲ ਅੰਦਰ ਅਰਦਾਸ ਕਰ, ਠੀਕ ਹੋ ਜਾਏਗਾ, ਐਸੇ ਹੋ ਜਾਏਗਾ। ਤੇ ਐਸੇ ਕਿਉਂਕਿ ਉਹ ਮਰੇ ਨਹੀਂ ਹੈ ਨਾ, ਉਹ ਮਰੇ ਨਾ ਠਾਗੇ ਜਾਏ, ਜਿਨ ਕੇ ਰਾਮ ਵਸੇ ਮਨ ਮਾਹਿ। ਜਿਨ੍ਹਾਂ ਨੇ ਉਸ ਪਰਮਪਿਤਾ ਪਰਮਾਤਮਾ ਦੇ ਨਾਮ ਨੂੰ ਹਿਰਦੇ 'ਚ ਵਸਾ ਲਿਆ, ਜੀਭ ਵਿੱਚ ਨਹੀਂ ਵਸਾਉਣ ਦਾ ਕੰਮ ਚੱਲਣਾ, ਹਿਰਦੇ। ਜਾ ਕਾ ਹਿਰਦਾ ਸੁੱਧ ਹੈ, ਖੋਜ ਸ਼ਬਦ ਮੇਲੇ। ਜਿਹਨੇ ਹਿਰਦੇ ਵਿੱਚ ਪਰਮਾਤਮਾ ਦਾ ਨਾਮ ਵਸਾ ਲਿਆ ਨਾ, ਉਹ ਮਰਦਾ ਨਹੀਂ ਹੈ। राम का नाम लेकर वो मर जाएंगे, वो अमर नाम दुनिया पे कर जाएंगे। ये न पूछो वो मर कर किधर जाएंगे, वो जिधर भेज देंगे उधर जाएंगे। ਪਰਮਾਤਮਾ ਦਾ ਜੋ ਨਾਮ ਲੈਂਦਾ ਹੈ ਉਹ ਤਾਂ ਅਮਰ ਹੈ। ਤੇ ਮਹਾਰਾਜ ਈਸ਼ਰਦਾਸ ਜੀ, ਬੰਦੀ ਛੋੜ ਜੀ ਮਹਾਰਾਜ, ਜੋ ਕਿ ਮਹਾਰਾਜ ਨੇਕੀ ਰਾਮ ਜੀ, ਜੋ ਕਿ ਸਾਹਮਣੇ ਸਰੂਪ ਦੇਖ ਰਹੇ ਜਿਨ੍ਹਾਂ ਦੇ ਉੱਪਰ ਇਹ ਨਾਗ ਜਾ ਰਿਹਾ, ਉਹਨਾਂ ਦੇ ਪਰਮ ਸ਼ਿਸ਼ ਹੋਏ ਨੇ ਮੇਘਵਾਲ, ਜਿਨ੍ਹਾਂ ਜਪ ਤਪ ਕੀਤਾ, ਉਹ ਆਪਣੀ ਬਾਣੀ 'ਚ ਲਿਖਦੇ ਨੇ, ਕੋਸ਼ਿਸ਼ ਕਰਿਓ ਨਾਲ ਬੋਲਣ ਦੀ, ਨਹੀਂ ਤਾਂ ਸੁਣਿਓ। ਉਹ ਮਹਾਂਪੁਰਸ਼ ਜਿਹੜੇ ਨਾਮ ਜਪਦੇ ਹਨ, ਉਹ ਕਿੱਥੇ ਜਾਂਦੇ ਹਨ, ਉਹਨਾਂ ਦਾ ਦੇਸ਼ ਕਿਹੜਾ ਹੈ? ਕਿਉਂਕਿ ਮਹਾਰਾਜ ਗਰੀਬਦਾਸ ਜੀ ਕਹਿੰਦੇ ਨੇ, ਹਮ ਸੈਲਾਨੀ ਸਤਿਗੁਰ ਭੇਜੇ, ਸੈਰ ਕਰਨ ਕੋ ਆਏ। ਸੈਲਾਨੀ ਸੰਸਕ੍ਰਿਤ ਦਾ, ਹਿੰਦੀ ਦਾ ਸ਼ਬਦ ਹੈ ਟੂਰਿਸਟ। ਕਹਿੰਦੇ ਭਾਈ ਅਸੀਂ ਤਾਂ ਇੱਕ ਟੂਰਿਸਟ ਸੈਲਾਨੀ ਬਣ ਕੇ ਆਏ ਹਾਂ। ਹਮ ਸੈਲਾਨੀ ਸਤਿਗੁਰ ਭੇਜੇ, ਸੈਰ ਕਰਨ ਕੋ ਆਏ, ਨਾ ਹਮ ਜਨਮੇ ਨਾ ਹਮ ਮਰਦੇ, ਸਬਦੇ ਸ਼ਬਦ ਸਮਾਏ ਨੀ। ਤੇ ਉਹ ਦੇਸ਼ ਕਿਸ ਤਰ੍ਹਾਂ ਦਾ ਹੈ? ਸਭ ਨੇ ਮਿਲ ਕੇ ਬੋਲਣਾ, ऐसा देश हमारा है, जहाँ कोई मरता नहीं। ऐसा
देश
हमारा है, जहाँ कोई
मरता नहीं।
वहाँ रंग तमाशे हैं, ਸੋਗ ਕੋਈ ਕਰਤਾ ਨਹੀਂ। ਓਹਾ ਰੰਗ ਤਮਾਸ਼ੇ ਹੈ, ਸੋਗ ਕੋਈ ਕਰਤਾ ਨਹੀਂ। ਐਸਾ ਦੇਸ ਹਮਾਰਾ ਹੈ, ਜਹਾਂ ਕੋਈ ਮਰਤਾ ਨਹੀਂ। ਐਸਾ ਦੇਸ
ਹਮਾਰਾ ਹੈ, ਜਹਾਂ ਕੋਈ ਮਰਤਾ ਨਹੀਂ।
ਓਹਾ ਚੋਰ ਨ ਜ਼ੁਲਮੀ ਹੈ, ਡਾਂਡ ਕੋਈ ਭਰਤਾ ਨਹੀਂ। ਓਹਾ ਚੋਰ ਨ ਜ਼ੁਲਮੀ ਹੈ, ਡਾਂਡ ਕੋਈ ਭਰਤਾ ਨਹੀਂ। ਐਸਾ ਦੇਸ ਹਮਾਰਾ ਹੈ, ਜਹਾਂ ਕੋਈ ਮਰਤਾ ਨਹੀਂ। ਐਸਾ ਦੇਸ ਹਮਾਰਾ ਹੈ, ਜਹਾਂ ਕੋਈ
ਮਰਤਾ ਨਹੀਂ।
ਓਹਾ ਚੋਰ ਨ ਡਾਕੂ ਹੈ, ਮਾਲ ਕੋਈ ਹਰਤਾ ਨਹੀਂ। ਓਹਾ ਚੋਰ ਨ ਡਾਕੂ ਹੈ, ਮਾਲ ਕੋਈ ਹਰਤਾ ਨਹੀਂ। ਐਸਾ ਦੇਸ ਹਮਾਰਾ ਹੈ, ਜਹਾਂ ਕੋਈ ਮਰਤਾ ਐਸਾ ਦੇਸ ਹਮਾਰਾ ਹੈ, ਜਹਾਂ ਕੋਈ
ਨਹੀਂ। ਮਰਤਾ ਨਹੀਂ।
ਓਹਾ ਰਾਜ ਨ ਰਾਣਾ ਹੈ, ਕਿਸੀ ਸੇ ਕੋਈ ਡਰਤਾ ਨਹੀਂ। ਓਹਾ ਰਾਜ ਨ ਰਾਣਾ ਹੈ, ਕਿਸੀ ਸੇ ਕੋਈ
ਡਰਤਾ ਨਹੀਂ।
ਐਸਾ ਦੇਸ ਹਮਾਰਾ ਹੈ, ਜਹਾਂ ਕੋਈ ਮਰਤਾ ਨਹੀਂ। ਐਸਾ ਦੇਸ ਹਮਾਰਾ ਹੈ,
ਜਹਾਂ ਕੋਈ ਮਰਤਾ ਨਹੀਂ।
ਓਹ ਦੇਸ ਦੀਵਾਨਾ ਹੈ, ਵੇਦ ਕੋਈ ਪੜ੍ਹਤਾ ਨਹੀਂ। ਓਹ ਦੇਸ ਦੀਵਾਨਾ ਹੈ, ਵੇਦ ਕੋਈ
ਪੜ੍ਹਤਾ ਨਹੀਂ।
ਐਸਾ ਦੇਸ ਦੀਵਾਨਾ ਹੈ, ਜਹਾਂ ਕੋਈ ਮਰਤਾ ਨਹੀਂ। ਐਸਾ ਦੇਸ ਹੈ,
जहाँ कोई मरता नहीं।
ਓਹਾ ਅੰਮ੍ਰਿਤ ਵਰਖਾ ਹੈ, ਅਗਨ ਕੁੰਡ ਜਰਤਾ ਨਹੀਂ। ਓਹਾ ਅੰਮ੍ਰਿਤ ਵਰਖਾ ਹੈ, ਅਗਨ ਕੁੰਡ ਜਰਤਾ ਨਹੀਂ। ਐਸਾ ਦੇਸ ਹਮਾਰਾ
ਹੈ,
ਜਹਾਂ ਕੋਈ ਮਰਤਾ ਨਹੀਂ। ਐਸਾ ਦੇਸ
ਹਮਾਰਾ ਹੈ,
ਜਹਾਂ ਕੋਈ
ਮਰਤਾ ਨਹੀਂ।
ਓਹਾ ਅਨਹਦ ਬਾਣੀ ਹੈ, ਭੋਗ ਕਭੀ ਪੜਤਾ ਨਹੀਂ। ਓਹਾ ਅਨਹਦ ਬਾਣੀ ਹੈ, ਭੋਗ ਕਭੀ ਪੜਤਾ ਨਹੀਂ। ਐਸਾ ਦੇਸ ਹਮਾਰਾ ਹੈ, ਜਹਾਂ ਕੋਈ ਮਰਦਾ ਨਹੀਂ। ਐਸਾ ਦੇਸ ਹਮਾਰਾ ਹੈ,
ਜਹਾਂ ਕੋਈ ਮਰਤਾ ਨਹੀਂ।
ਈਸਰ ਦਾਸ ਇਹ ਪਹੁੰਚੇਗਾ, ਜਨਮ ਜੋ ਜਨਮ ਫੇਰ ਧਰਤਾ ਨਹੀਂ। ਬੰਦੀ ਛੋੜ ਇਹ ਪਹੁੰਚੇਗਾ, ਜੋ ਜਨਮ ਫੇਰ ਧਰਤਾ ਨਹੀਂ। ਐਸਾ ਦੇਸ ਹਮਾਰਾ ਹੈ,
ਜਹਾਂ
ਕੋਈ ਮਰਤਾ ਨਹੀਂ। ਐਸਾ ਦੇਸ ਹਮਾਰਾ ਹੈ,
ਜਹਾਂ ਕੋਈ ਮਰਤਾ ਨਹੀਂ।
ਇਸ ਕਰਕੇ ਜੋ ਨਾਮ ਜਪਣੇ ਵਾਲੇ ਹਨ, ਉਹਨਾਂ ਦਾ ਦੇਸ਼ ਨਿਰਾਲਾ ਹੀ ਹੁੰਦਾ। ਸੰਤੋਂ ਕਾ ਦੇਸ਼ ਨਿਰਾਲਾ, ਸੰਤੋਂ ਕਾ ਦੇਸ਼ ਨਿਰਾਲਾ। ਪੋਥੀ ਪਤਰਾ ਵਹਾ ਨ ਕੋਈ, ਨਾ ਕਹੀਂ ਜਪ ਤਪ ਮਾਲਾ। ਸੰਤੋਂ ਕਾ ਦੇਸ਼ ਨਿਰਾਲਾ, ਸੰਤੋਂ ਕਾ ਦੇਸ਼ ਨਿਰਾਲਾ। ਜਿਹਨੇ ਨਾਮ ਜਪਿਆ ਹੈ, ਉਹਦਾ ਦੇਸ਼ ਨਿਰਾਲਾ ਹੀ ਹੁੰਦਾ। ਜਿਵੇਂ ਆਪਾਂ ਟ੍ਰੇਨ 'ਚ ਸਫ਼ਰ ਕਰਦੇ ਹਾਂ, ਫਸਟ ਕਲਾਸ ਡੱਬਾ ਹੁੰਦਾ, ਏਸੀ ਕੋਚ। ਜਹਾਜ਼ 'ਚ ਕਰਦੇ ਸਫ਼ਰ, ਇਕਨੋਮੀ ਸੀਟ ਹੁੰਦੀ ਹੈ, ਇੱਕ ਬਿਜ਼ਨਸ ਕਲਾਸ ਹੁੰਦੀ ਹੈ। ਜਹਾਜ਼ ਫਰਕ ਹੈ ਨਾ, ਜਗ੍ਹਾ ਦਾ ਫਰਕ ਹੋ ਜਾਂਦਾ ਹੈ। ਉਸੇ ਪ੍ਰਕਾਰ ਹੀ ਜੋ ਨਾਮ ਜਪਣੇ ਵਾਲੇ ਹਨ, ਉਹਨਾਂ ਦਾ ਦੇਸ਼ ਅਲੱਗ ਹੈ ਸਾਡੀ ਦੁਨੀਆਦਾਰੀ ਤੋਂ, ਤੇ ਉਹ ਹਮੇਸ਼ਾ ਹੀ ਅਮਰ ਹਨ। ਹਮੇਸ਼ਾ ਹੀ ਉਹਨਾਂ ਦਾ ਨਾਮ ਜਿਹੜਾ ਹੈ ਅਮਰ ਰਹੇਗਾ। ਨਾਮ ਰਹਿਓ ਸਾਧੂ ਰਹਿਓ, ਰਹਿਓ ਗੁਰੂ ਗੋਬਿੰਦ, ਕਹੋ ਨਾਨਕ ਇਹ ਜਗਤ ਮੇ ਜਿਨ ਜਪਿਓ ਗੁਰੂ ਨਾਨਕ। ਗੁਰੂ ਤੇਗ ਬਹਾਦਰ ਜੀ ਮਹਾਰਾਜ ਕਹਿੰਦੇ, ਭਾਈ ਜਿਹਨੇ ਨਾਮ ਜਪਿਆ ਹੈ, ਤੇ ਉਹ ਹਮੇਸ਼ਾ ਹੀ ਅਮਰ ਹਨ। ਨਾਮ ਜਪਣਾ ਕਿੱਦਾਂ? ਨਾਮ ਜਪੋ ਜੀ ਐਸੇ ਐਸੇ, ਧਰੁਵ ਪ੍ਰਹਲਾਦ ਜਪਿਓ ਹਰਿ ਜੈਸੇ। ਮਹਾਰਾਜ ਦੇ ਬਹੁਤ ਭਗਤ ਹੋਏ, ਫਿਰ ਉਦਾਹਰਣ ਉਹਨਾਂ ਭਗਤਾਂ ਦੀ ਦਿੱਤੀ ਜਿਹੜੇ ਬਚਪਨ ਤੋਂ ਲੱਗੇ ਔਰ ਜਿਹੜੇ ਰਾਜਕੁਮਾਰ ਸੀ, ਕਿਸੇ ਪ੍ਰਕਾਰ ਦਾ ਸੰਸਾਰਿਕ ਸੁੱਖ ਸਭ ਸਨ, ਪਰ ਉਹਨੂੰ ਠੋਕਰ ਮਾਰ ਦਿੱਤੀ, ਉਹ ਉਸ ਦੇ ਹੋ ਗਏ। ਜੇ ਤੂੰ ਮੇਰਾ ਹੋ ਰਹੇ, ਸਭ ਜਗ ਤੇਰਾ ਹੋਏ। ਬਸ ਉਹਦਾ ਹੋਣਾ ਹੀ ਔਖਾ, ਜਿਹੜਾ ਉਹਦੇ ਹੋ ਗਏ ਤਾਂ ਫਿਰ ਤਾਂ ਵਰਲਡ ਹੀ ਉਸ ਦਾ ਹੈ। ਇਸ ਕਰਕੇ ਉਹਨਾਂ ਮਹਾਂਪੁਰਸ਼ਾਂ ਦੀ ਅੱਜ ਪੰਜਵੀਂ ਬਰਸੀ ਦੇ ਸੰਬੰਧ ਦੇ ਵਿੱਚ ਆਪਾਂ ਸਾਰੇ ਇੱਥੇ ਇਕੱਤਰ ਹੋਏ ਹਾਂ। ਪਰਮ ਸੰਤ ਮਹਾਰਾਜ ਲక్ష్ਮਣ ਦਾਸ ਜੀ ਦੇ ਚਰਨਾਂ ਵਿੱਚ, ਗੁਰਦੇਵ ਸਵਾਮੀ ਦੇ ਚਰਨਾਂ ਵਿੱਚ, ਭੈਣ ਜੀ ਦੇ ਚਰਨਾਂ ਵਿੱਚ ਅਰਦਾਸ ਬੇਨਤੀ ਹੈ ਕਿ ਮਹਾਰਾਜ, ਜੋ ਵੀ ਤੁਹਾਡੀ ਪੰਜਵੀਂ ਬਰਸੀ ਦੇ ਸੰਬੰਧ ਵਿੱਚ ਇੱਥੇ ਨਤਮਸਤਕ ਹੋਇਆ ਹੈ, ਸਾਰਿਆਂ ਦੇ ਦੁੱਖ ਕਲੇਸ਼ ਦੂਰ ਕਰਨੇ ਹਨ, ਮਨੋਕਾਮਨਾ ਉਹਨਾਂ ਦੀ ਪੂਰੀਆਂ ਕਰਨੀ ਹਨ।
ਉਹ ਸਾਧੂ ਸਭ ਚੰਗੇ ਨੇ, ਮਿਲਣਾ ਨੀ ਤੇਰੇ ਵਰਗਾ। ਸਾਧੂ ਸਭ ਚੰਗੇ ਨੇ, ਮਿਲਣਾ ਨੀ ਤੇਰੇ ਵਰਗਾ। ਸਾਧੂ ਸਭ ਚੰਗੇ ਨੇ, ਮਿਲਣਾ ਨੀ ਤੇਰੇ ਵਰਗਾ। ਸਾਧੂ ਸਭ ਚੰਗੇ ਨੇ, ਮਿਲਣਾ ਨੀ ਤੇਰੇ ਵਰਗਾ।